ਰੋਣਾ ਆਉਂਦਾ ਅਸੀਂ ਜਦੋਂ ਉੱਥੇ ਜਾ ਕੇ ਦੇਖਦੇ ਨਾ, ਸਾਡਾ ਮਨ ਭਰ ਹੁੰਦਾ। ਅਸੀਂ ਵੀ ਇਨਸਾਨ, ਅਸੀਂ ਵੀ ਕਿਸਾਨ। ਉੱਥੇ ਬੱਚੇ ਜਦੋਂ ਵਿਲਕਦੇ ਆ, ਮੱਝਾਂ ਕੱਢ ਕੇ ਲਿਆਉਂਦੇ ਆ, ਤੁਸੀਂ ਕਹਿੰਦੇ ਕਿ ਪ੍ਰਬੰਧ ਕੀਤੇ, ਕਿਹੜੇ ਪ੍ਰਬੰਧ ਕੀਤੇ? ਦੁੱਖ ਹੁੰਦਾ।
ਲੋਕਾਂ ਨੂੰ ਵੀ ਆਸ ਹੁੰਦੀ ਹੈ ਕਿ ਯਾਰ ਇਹ ਪੱਤਰਕਾਰ ਆਇਆ, ਸ਼ਾਇਦ ਸਾਡੀ ਆਵਾਜ਼ Chandigarh ਤੱਕ ਪਹੁੰਚੇ, ਸ਼ਾਇਦ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੇ। ਦੇਖੋ ਅੱਖਾਂ 'ਚ ਪਾਣੀ ਆ ਰਿਹਾ, ਇਹ ਪੱਤਰਕਾਰ ਦੇ ਜਜ਼ਬਾਤ ਨੇ, ਇਹ ਇਹਨਾਂ ਦੇ ਜਜ਼ਬਾਤ ਨੇ ਕਿ ਆਖਰ ਲੋਕਾਂ ਦੇ ਵਿੱਚ ਜਾ ਕੇ ਜਦੋਂ ਦੇਖਦੇ ਆ ਕਿ ਲੋਕਾਂ ਦਾ ਉਜਾੜਾ ਹੋਇਆ।
ਐਸਡੀਐਮ ਨੇ ਜਾਣਕਾਰੀ ਦਿੱਤੀ ਕਿ 20 ਪਿੰਡ ਜਿਹੜੇ ਆ ਉਹ ਡੁੱਬ ਚੁੱਕੇ ਨੇ। ਉਹ ਇਹ ਐਸਡੀਐਮ ਦਾ ਕਹਿਣਾ, ਅਸੀਂ 16 ਪਿੰਡ ਕਹਿੰਦੇ ਸੀਗੇ। ਕੋਈ ਵੀ ਜਰਨਲਿਸਟ ਆ ਨਾ, ਜਦੋਂ ਬੋਲਦਾ ਤਾਂ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਰੜਕਦਾ। ਵੋਟਾਂ ਲੈਣ ਜਾਂਦੇ ਆ ਉਦੋਂ ਆਰਜੀ ਬੰਨਣੀ, ਸਾਰੀਆਂ ਸੜਕਾਂ ਪੱਟੀਆਂ ਹੋਈਆਂ, ਉੱਥੇ ਗੱਡੀਆਂ ਦਾ ਨੁਕਸਾਨ ਹੋਣ ਡਿਆ, ਗੱਡੀਆਂ ਖੁੱਭ ਜਾਂਦੀਆਂ ਵਾ। ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਕਹਿੰਦਾ ਅਸੀਂ ਜ਼ਿੰਮੇਵਾਰ ਨਹੀਂ, ਮੰਤਰੀ ਕਹਿੰਦੇ ਅਸੀਂ ਜ਼ਿੰਮੇਵਾਰ ਨਹੀਂ, ਸਰਕਾਰਾਂ ਕਹਿੰਦੀਆਂ ਅਸੀਂ ਜ਼ਿੰਮੇਵਾਰ ਨਹੀਂ। ਸਾਰੇ ਲੀਡਰ ਉੱਥੇ ਜਾਂਦੇ ਆ ਕਿ ਹਾਂ ਵੀ ਸਾਨੂੰ ਵੱਧ ਵੋਟਾਂ ਪੈ ਜਾਣ, ਸਾਨੂੰ ਵੱਧ ਵੋਟਾਂ ਪੈ ਜਾਣ। ਅੱਜ
ਬਿਆਸ ਦਰਿਆ ਨੇ ਤਬਾਹੀ ਮਚਾਈ ਹੋਈ ਹੈ ਔਰ ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ ਗਰਾਊਂਡ ਜ਼ੀਰੋ ਤੋਂ ਮੇਰੇ ਸਹਿਯੋਗੀ ਚਰਨਜੀਤ ਸਿੰਘ ਢਿੱਲੋਂ ਨੇ। ਤੁਸੀਂ ਗਰਾਊਂਡ ਜ਼ੀਰੋ ਤੇ ਗਏ ਹੋ, ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਕੀ ਮਾਹੌਲ ਹੈ?
ਮਾਹੌਲ ਜਿਹੜੇ ਆ ਬਹੁਤ ਹੀ ਖਰਾਬ ਆ। ਪ੍ਰਸ਼ਾਸਨ ਜਿਹੜਾ ਵੱਡੇ ਵੱਡੇ ਦਾਅਵੇ ਕਰ ਰਿਹਾ, ਪਰ ਗਰਾਊਂਡ ਜ਼ੀਰੋ ਤੇ ਰਿਜ਼ਲਟ ਪ੍ਰਸ਼ਾਸਨ ਦਾ ਜ਼ੀਰੋ ਆ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਖਾਸ ਪ੍ਰਬੰਧ ਨਹੀਂ। ਅਸੀਂ ਜਦੋਂ ਪ੍ਰਸ਼ਾਸਨ ਨਾਲ ਗੱਲ ਕਰਦੇ, ਪ੍ਰਸ਼ਾਸਨ ਕਹਿੰਦਾ ਅਸੀਂ ਗੋਡਿਆਂ ਗੋਡਿਆਂ ਭਾਰ ਹੋਏ ਹੋਏ ਆ, ਪਰ ਜਦੋਂ ਅਸੀਂ ਲੋਕਾਂ ਦਾ ਹਾਲ ਦੇਖਦੇ ਹਾਂ ਜਾਂ ਲੋਕਾਂ ਦੇ ਹਾਲਾਤ ਦੇਖਦੇ ਹਾਂ ਤਾਂ ਤਰਸ ਆਉਂਦਾ। ਇੱਕ ਇਨਸਾਨ ਵਾ, ਆਪਾਂ ਵੋਟਾਂ ਮੰਗਣ ਜਾਂਦੇ ਹਾਂ ਉੱਥੇ, ਉਦੋਂ ਤਾਂ ਕਹਿੰਦੇ ਆ ਹਾਂ ਵੀ ਇਹ ਸਰਕਾਰੀ ਬੰਨ੍ਹ ਆ, ਪ੍ਰਾਈਵੇਟ ਬੰਨ੍ਹ ਆ ਜੀ, ਆ ਕਿਸਾਨਾਂ ਨੇ ਲਾਇਆ ਹੋਇਆ। ਅਕਸਰ ਉਹਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਆ। ਔਰ ਐਸਡੀਐਮ ਨੇ ਜਾਣਕਾਰੀ ਦਿੱਤੀ ਕਿ 20 ਪਿੰਡ ਜਿਹੜੇ ਆ ਉਹ ਡੁੱਬ ਚੁੱਕੇ ਨੇ। ਉਹ ਇਹ ਐਸਡੀਐਮ ਦਾ ਕਹਿਣਾ, ਅਸੀਂ 16 ਪਿੰਡ ਕਹਿੰਦੇ ਸੀਗੇ। ਐਸਡੀਐਮ ਸਾਹਿਬ ਕਹਿੰਦੇ ਕਿ 20 ਪਿੰਡ ਜਿਹੜੇ ਆ ਉਹ ਪਾਣੀ ਦੇ ਵਿੱਚ ਘਿਰ ਚੁੱਕੇ ਨੇ, ਪਰ ਬਹੁਤ ਹਾਲਾਤ ਮਾੜੇ ਨੇ, ਕਿਸਾਨਾਂ ਦੇ ਮਾੜੇ ਨੇ। ਡੰਗਰ ਲੋਕੀ ਆਪ ਕੱਢ ਕੱਢ ਕੇ ਲਿਆਉਣ ਡੇ, ਅਸੀਂ ਆ ਸਾਡੇ ਕੋਲ ਵੀਡੀਓ ਆ, ਡੰਗਰ ਆਪ ਕੱਢ ਕੱਢ ਕੇ ਲਿਆਉਣ ਡੇ, ਜੋ ਕਿ ਇਹ ਪ੍ਰਬੰਧ ਕਿਹਨਾਂ ਨੇ ਕਰਨੇ ਹੁੰਦੇ? ਸਰਕਾਰਾਂ ਨੇ, ਪ੍ਰਸ਼ਾਸਨ ਨੇ ਪ੍ਰਬੰਧ ਕਰਨੇ ਹੁੰਦੇ। ਵੱਡੇ ਵੱਡੇ ਦਾਅਵੇ ਕਰਦੇ, ਪਰ ਦਾਅਵੇ ਖੋਖਲੇ ਨਿਕਲ ਰਹੇ।
ਗੱਲਾਂ ਤਾਂ ਸਮਾਰਟ ਸਿਟੀਆਂ ਦੀਆਂ ਕਰਦੇ ਆ ਕਿ ਸਮਾਰਟ ਸਿਟੀ ਬਣਾਵਾਂਗੇ, ਪਰ ਸਭ ਨੂੰ ਪਤਾ ਹੁੰਦਾ ਕਿ ਮੀਂਹ ਪੈਣਾ ਇਸ ਮਤਲਬ ਕਿ ਮਹੀਨੇ ਪੈਣਾ ਆ ਔਰ ਇਹ ਸਥਿਤੀ ਬਣਨੀ ਆ, ਕਿਉਂਕਿ ਮੌਸਮ ਵਿਭਾਗ ਤੋਂ ਵੀ ਕਾਫੀ ਚੀਜ਼ਾਂ ਪਹਿਲੇ ਕਲੀਅਰ ਹੋ ਜਾਂਦੀਆਂ ਨੇ। ਕਿ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਸੀਗਾ ਕਿ ਆਖਰ ਇਸ ਪਿੰਡਾਂ ਦੇ ਵਿੱਚ ਹੜ੍ਹ ਵੀ ਆ ਸਕਦੇ ਆ, ਲੋਕਾਂ ਦੇ ਲਈ ਪ੍ਰਬੰਧ ਕੀਤਾ ਜਾਵੇ?
2023 ਦੇ ਵਿੱਚ ਬਿਆਸ ਦਰਿਆ ਦਾ ਬੰਨ੍ਹ ਟੁੱਟਿਆ, ਸਤਲੁਜ ਦਾ ਬੰਨ੍ਹ ਟੁੱਟਿਆ। ਸੰਤ ਬਲਬੀਰ ਸਿੰਘ ਸੀਚੇਵਾਲ ਨੇ, ਲੋਕ ਕਹਿੰਦੇ ਸੀਗੇ ਕਿ ਹਾਂ ਵੀ ਇਹ ਬੱਜ ਦਰਿਆਵਾਂ ਨੂੰ ਨੱਥ ਨਹੀਂ ਪੈ ਸਕਦੀ। ਸੰਤ ਬਲਬੀਰ ਸਿੰਘ ਸੀਚੇਵਾਲ ਕਹਿੰਦਾ ਕਿ ਦਰਿਆਵਾਂ ਨੂੰ ਨੱਥ ਪਾਵਾਂਗੇ ਅਸੀਂ, ਸੰਗਤ ਦੇ ਨਾਲ ਪਾਵਾਂਗੇ। ਅੱਜ ਸਰਕਾਰ ਦੇ ਵਿੱਚ ਆ ਤੇ ਅੱਜ ਉਹ ਉਹਨਾਂ ਦਾ ਬਿਆਨ ਆਉਣ ਡਿਆ ਵਾ ਕਿ ਹਾਂ ਵੀ ਦਰਿਆ ਨੂੰ ਅਸੀਂ ਬੰਨ੍ਹ ਨਹੀਂ ਲਾ ਸਕਦੇ।
ਸੁਲਤਾਨਪੁਰ ਲੋਧੀ ਪਹੁੰਚੇ ਸੀਗੇ?
ਸੁਲਤਾਨਪੁਰ ਲੋਧੀ ਬਿਆਸ ਦਰਿਆ ਦੇ ਬੰਨ੍ਹ ਦੇ ਉੱਤੇ ਅੱਜ ਕਹਿੰਦੇ ਕਿ ਅਸੀਂ ਇਹਨੂੰ ਨਹੀਂ, ਹੱਥ ਖੜੇ ਕਰ ਗਏ। ਅੱਜ ਸਰਕਾਰ ਦੇ ਵਿੱਚ ਆ ਬਾਬਾ ਜੀ, ਅੱਜ ਪ੍ਰਸ਼ਾਸਨ ਉਹਨਾਂ ਦੇ ਨਾਲ ਵਾ। ਜੇ ਸਰਕਾਰਾਂ ਨਹੀਂ ਇਹ ਕੰਮ ਕਰ ਸਕਦੀਆਂ ਤਾਂ ਫਿਰ ਕਿਹਨਾਂ ਨੇ ਕਰਨੇ?
ਨਹੀਂ, ਕਹਿ ਰਹੇ ਕਿ ਪਹਿਲੇ ਪੈਸਾ ਵੀ ਆਇਆ ਸੀਗਾ, 500 ਕਰੋੜ ਆਇਆ ਸੀਗਾ, ਸਮਾਰਟ ਸਿਟੀ ਦਾ ਪ੍ਰੋਜੈਕਟ ਆਇਆ ਸੀਗਾ, ਉਹ ਉਸ ਟਾਈਮ ਨਹੀਂ ਸਮਾਰਟ ਸਿਟੀ ਬਣਾਈ ਗਈ ਜਾਂ ਫਿਰ ਸੋਚਿਆ ਗਿਆ ਕਿ ਪਹਿਲੇ ਇਹ ਬੰਨ ਮਜ਼ਬੂਤ ਕੀਤੇ ਜਾਣ, ਜਿਸ ਕਰਕੇ ਆਰਥਿਕ ਨੁਕਸਾਨ ਨਾ ਹੋਵੇ?
ਜਦੋਂ ਸਮਾਰਟ ਸਿਟੀ ਦੇ ਪ੍ਰੋਜੈਕਟ ਆਏ, ਸੈਂਟਰ ਗੌਰਮੈਂਟ ਨੇ ਕਰੋੜਾਂ ਰੁਪਈਏ ਦਿੱਤੇ, 550 ਕਰੋੜ ਜੀ। ਉਦੋਂ ਜੀ ਕਹਿਣ ਲੱਗ ਪਏ ਇਹ 550 ਕਰੋੜ ਰੁਪਈਆ ਚੀਮਾ ਖਾ ਗਿਆ ਜੀ, ਜੀ ਆਹ ਖਾ ਗਿਆ ਜੀ, ਉਹ ਖਾ ਗਏ ਜੀ, ਸਰਕਾਰਾਂ ਖਾ ਗਈਆਂ ਜੀ। ਹੁਣ ਪਤਾ ਲੱਗਾ ਜਿਹੜਾ 550 ਕਰੋੜ ਆਇਆ ਸੀਗਾ ਉਹ ਇਹਨਾਂ ਕੋਲ ਲੱਗਾ ਨਹੀਂ, ਉਹ ਵਾਪਸ ਜਾ ਰਿਹਾ ਜਾਂ ਚਲੇ ਗਿਆ। ਅੱਜ ਇਹ ਹਾਲਾਤ ਏ। ਸਮਾਰਟ ਸਿਟੀ ਪੱਟੀ ਨੂੰ 3 ਸਾਲ ਹੋ ਗਏ, 3 ਸਾਲ ਹੋ ਗਏ। ਅਸੀਂ ਫੋਰਨ ਦੇ ਵਿੱਚ ਜਾਂਦੇ ਆ, ਸਾਰੇ ਜਿੰਨੇ ਵੀ ਲੀਡਰ ਵਾ ਜਾਂ ਮੰਤਰੀ ਆ ਜਾਂ ਅਫਸਰ ਵਾ, ਸਾਰੇ ਬਾਹਰਲੀ ਕੰਟਰੀ ਦੇ ਵਿੱਚ ਜਾਂਦੇ। 100 ਫੁੱਟ ਰੋਡ ਪੱਟਣਾ ਹੋਵੇ ਤੇ ਰਾਤੋਂ ਰਾਤ ਪੱਟ ਕੇ 100 ਫੁੱਟ ਬਣਾ ਦਿੰਦੇ ਆ, ਚਾਹੇ ਸੀਵਰੇਜ ਪਾਉਣਾ ਹੋਵੇ, ਚਾਹੇ ਕੰਕਰੀਟ ਦੀ ਗਲੀ ਬਣਾਉਣੀ ਹੋਵੇ, ਚਾਹੇ ਕੁਝ ਵੀ ਕਰਨਾ ਹੋਵੇ। 3 ਸਾਲ ਹੋ ਗਏ, 2.5 ਸਾਲ ਹੋ ਗਏ, ਸਾਰੀਆਂ ਸੜਕਾਂ ਪੱਟੀਆਂ ਹੋਈਆਂ, ਉੱਥੇ ਗੱਡੀਆਂ ਦਾ ਨੁਕਸਾਨ ਹੋਣ ਡਿਆ, ਗੱਡੀਆਂ ਖੁੱਭ ਜਾਂਦੀਆਂ ਵਾ। ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਕਹਿੰਦਾ ਅਸੀਂ ਜ਼ਿੰਮੇਵਾਰ ਨਹੀਂ, ਮੰਤਰੀ ਕਹਿੰਦੇ ਅਸੀਂ ਜ਼ਿੰਮੇਵਾਰ ਨਹੀਂ, ਸਰਕਾਰਾਂ ਕਹਿੰਦੀਆਂ ਅਸੀਂ ਜ਼ਿੰਮੇਵਾਰ ਨਹੀਂ। ਜ਼ਿੰਮੇਵਾਰ ਕੌਣ ਫਿਰ? ਲੋਕ ਜਿਹੜੇ ਧੱਕੇ ਖਾਂਦੇ। 3 ਸਾਲ ਤੋਂ ਲੋਕੀ ਬੇਰੁਜ਼ਗਾਰ ਹੋ ਰਹੇ ਨੇ, ਦੁਕਾਨਾਂ ਵਾਲੇ। ਹਸਪੀਟਲ ਦੇ ਵਿੱਚ ਜਾਣਾ ਹੋਵੇ ਤਾਂ ਉੱਥੇ ਪਹਿਲਾਂ ਮੂਹਰੇ ਵੱਡੇ ਵੱਡੇ ਖੱਡੇ ਆ, ਪਾਣੀ ਵਿੱਚ ਦੀ ਲੰਘ ਕੇ ਫਿਰ ਜਾਣਾ ਪੈਂਦਾ ਵਾ। ਮੀਂਹ ਪੈ ਜਾਵੇ, ਮਿੰਟੋ ਮਿੰਟ ਗਾਰਾ ਸਾਰੇ ਪਾਸੇ। ਇੰਨੇ ਹਾਲਾਤ ਮਾੜੇ ਆ ਕਿ ਇਹਨਾਂ ਨੇ ਸੋਚਣਾ ਇਹ। ਅਸੀਂ ਤੇ ਇਹ ਕਹਿੰਦੇ ਕਿ ਜਿਨ੍ਹਾਂ ਨੂੰ ਵੋਟਾਂ ਪਾਈਆਂ ਵਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇਕਰ ਸੜਕ ਡਬਲ ਰੋਡ 550 ਸਾਲ ਦੇ 2019 ਦੇ ਵਿੱਚ ਪ੍ਰੋਜੈਕਟ ਆਇਆ ਡਬਲ ਰੋਡ ਦਾ, ਸੜਕਾਂ ਟੁੱਟ ਰਹੀਆਂ, ਹਜੇ ਉਹ ਕੰਪਲੀਟ ਨਹੀਂ ਹੋਈਆਂ, ਡਬਲ ਰੋਡ ਬਣਦੇ ਆ, ਉਹ ਸੜਕਾਂ ਟੁੱਟ ਰਹੀਆਂ।
ਮਤਲਬ ਪੈਸਾ ਆ ਗਿਆ ਸੀ ਪਰ ਕੰਮ ਨਹੀਂ ਕਰਾਇਆ ਗਿਆ ਜਿਹੜੇ ਵੀ ਉਸ ਸਮੇਂ ਸੀ।
ਕੰਮ ਚੱਲ ਰਿਹਾ, ਕੰਮ ਚੱਲ ਰਿਹਾ, ਪਰ 3 ਸਾਲ ਬਹੁਤ ਵੱਡਾ ਟਾਈਮ, ਬਹੁਤ ਜ਼ਿਆਦਾ ਟਾਈਮ ਆ। 3 ਸਾਲ ਲੱਗ ਜਾਣੇ, ਹਾਂ 3 ਸਾਲ ਲੱਗ ਜਾਣੇ।
ਕੰਪਲੀਟ ਨਹੀਂ ਹੋਇਆ।
ਬਹੁਤ ਵਧੀਆ ਗੱਲ ਆ ਕਿ ਵਿਕਾਸ ਹੋ ਰਿਹਾ ਵਾ। ਬਾਬੇ ਨਾਨਕ ਦੀ ਨਗਰੀ ਆ, ਬਾਬਾ ਨਾਨਕ, ਇਹ ਉਹ ਧਰਤੀ ਆ ਜਿੱਥੇ ਬਾਬੇ ਨਾਨਕ ਨੇ 14 ਚਾਰ ਉਦਾਸੀਆਂ ਭਰੀਆਂ, 14 ਸਾਲ ਉਹਨਾਂ ਨੇ ਭਗਤੀ ਕੀਤੀ। ਗੁਰਦੁਆਰਾ ਬੇਰ ਸਾਹਿਬ ਦੇ, ਬੇਰੀ ਸਾਹਿਬ ਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਟੁੱਬੀ ਲਾਈ, 3 ਦਿਨ ਅਲੋਪ ਰਹੇ ਤੇ ਉਹਨਾਂ ਨੇ ਇੱਕ ਓੰਕਾਰ ਫਿਰ ਕਿਹਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਹ ਉੱਥੇ ਹੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ, ਉੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਦੋ ਬੱਚਿਆਂ ਨੇ ਜਨਮ ਲਿਆ, ਸ਼੍ਰੀ ਚੰਦ ਤੇ ਲక్ష్ਮੀ ਦਾਸ, ਉੱਥੇ ਹੀ ਘਰ। ਉਹ ਇੱਕ ਪਵਿੱਤਰ ਧਰਤੀ ਜਿਹਨੂੰ ਮਿੰਨੀ ਨਨਕਾਣਾ ਸਾਹਿਬ ਕਿਹਾ ਜਾਂਦਾ, ਤੇ ਉਹਦੇ ਵੱਲ ਸਰਕਾਰਾਂ ਧਿਆਨ ਨਾ ਦੇਣ, ਬਹੁਤ ਸ਼ਰਮ ਵਾਲੀ ਗੱਲ ਆ।
ਕਾਫੀ ਤਸਵੀਰਾਂ ਦੇਖੀਆਂ ਸੋਸ਼ਲ ਮੀਡੀਆ ਤੇ ਮੈਂ, ਛੋਟੇ ਛੋਟੇ ਬੱਚੇ ਜਾ ਰਹੇ, ਲੋਕੀ ਆਪਣੇ ਪਸ਼ੂ ਲੈ ਕੇ ਜਾ ਰਹੇ ਆ ਔਰ ਛੋਟੇ ਛੋਟੇ ਬੱਚਿਆਂ ਦੀ ਅੱਖਾਂ ਦੇ ਵਿੱਚ ਪਾਣੀ ਹੈ, ਕਿਸਾਨਾਂ ਦੀ ਅੱਖਾਂ ਦੇ ਵਿੱਚ ਪਾਣੀ ਹੈ। ਆਖਰ ਉਹ ਵੀ ਸੋਚਦੇ ਹੋਣੇ ਛੋਟੇ ਬੱਚੇ ਕਿ ਸਾਡਾ ਕਸੂਰ ਕੀ ਹੈ।
ਜਦੋਂ ਕੋਈ ਵੀ ਜਰਨਲਿਸਟ ਆ ਨਾ, ਜਦੋਂ ਬੋਲਦਾ ਤਾਂ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਰੜਕਦਾ, ਫਿਰ ਉਹਨਾਂ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ, ਫਿਰ ਉਹਨਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਭੇਜ ਦਿੱਤਾ ਜਾਂਦਾ। ਪਰ ਇੱਦਾਂ ਆਵਾਜ਼ਾਂ ਜਿਹੜੀਆਂ ਦੱਬਦੀਆਂ ਨਹੀਂ ਹੁੰਦੀਆਂ। ਸਰਕਾਰਾਂ ਸਦਾ ਨਹੀਂ ਰਹੀਆਂ, ਸਰਕਾਰਾਂ ਬਦਲਦੀਆਂ ਹੁੰਦੀਆਂ ਰਹਿੰਦੀਆਂ, ਅਫਸਰ ਸਦਾ ਨਹੀਂ ਰਹੇ, ਅਫਸਰ ਬਦਲਦੇ ਰਹਿੰਦੇ। ਜਿਹੜੇ ਲੋਕ ਉੱਥੋਂ ਦੇ ਵਸਨੀਕ ਆ ਨਾ, ਜਿਨ੍ਹਾਂ ਦਾ ਘਰ ਵਾ, ਉਹਨਾਂ ਨੇ ਉੱਥੇ ਹੀ ਰਹਿਣਾ ਤੇ ਉੱਥੇ ਹੀ ਮਰਨਾ। ਉਹਨਾਂ ਦੀ ਉਮਰ ਕਿੰਨੀ ਲਿਖੀ, 50 ਸਾਲ ਜਾਂ 100 ਸਾਲ ਜਾਂ 80 ਸਾਲ, ਉਹਨਾਂ ਨੇ ਤਾਂ ਉੱਥੇ ਹੀ ਰਹਿਣਾ।
ਅਫਸਰ ਆਉਂਦੇ ਜਾਂਦੇ ਰਹਿੰਦੇ ਆ, ਪਰ ਜਿਹੜਾ ਹਾਲਾਤ ਤੁਸੀਂ ਗੱਲ ਕਰ ਰਹੇ ਸੀ ਹੜ੍ਹ ਦੀ, ਹੁਣ ਹੜ੍ਹ ਦੇ 'ਚ ਗੱਲ ਕਰ ਰਹੇ ਤੁਸੀਂ ਕਿ ਉੱਥੇ ਛੋਟੇ ਛੋਟੇ ਬੱਚੇ ਉੱਥੋਂ ਨਿਕਲ ਕੇ ਆ ਰਹੇ ਆ, ਉਹਨਾਂ ਨੇ ਸਿਰ ਤੇ ਪੰਡਾਂ ਚੱਕੀਆਂ ਹੋਈਆਂ, ਪਸ਼ੂ ਪਾਣੀ ਦੇ ਵਿੱਚ ਦੀ ਤੈਰ ਕੇ ਆ ਰਹੇ ਆ। ਪ੍ਰਸ਼ਾਸਨ ਕਹਿ ਰਿਹਾ ਕਿ ਹਾਂ ਵੀ ਅਸੀਂ ਪ੍ਰਬੰਧ ਕਰ ਦਿੱਤਾ ਪਸ਼ੂਆਂ ਨੂੰ। ਪ੍ਰਸ਼ਾਸਨ ਕਹਿ ਰਿਹਾ ਅਸੀਂ ਅਪੀਲ ਕਰ ਰਹੇ ਹਾਂ, ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਹਾਂ ਵੀ ਪਿੰਡਾਂ ਦੇ ਵਿੱਚੋਂ ਬਾਹਰ ਨਿਕਲੋ। 20 ਪਿੰਡ ਡੁੱਬ ਗਏ, 15 ਪਿੰਡ ਡੁੱਬ ਗਏ ਜਾਂ 16 ਅਕਸਰ ਜੋਬਨ ਤੇ ਆਈ ਫਸਲ, ਜੇਕਰ ਇੱਕ ਕਿੱਲੇ ਦਾ ਹਿਸਾਬ ਲਾ ਲਈਏ, ਅਸੀਂ ਝੋਨਾ ਜੇ ਲਾਇਆ ਹੋਇਆ ਇੱਕ ਕਿੱਲਾ ਕਿਸਾਨ ਦਾ, ਉਹਦਾ 25,000 ਰੁਪਈਆ ਇਸ ਟਾਈਮ ਖਰਚਾ ਆ ਚੁੱਕਾ ਵਾ। 65-70 ਹਜ਼ਾਰ ਦਾ ਝੋਨਾ ਨਿਕਲਦਾ, 25,000 ਉਹ ਗਿਆ, 65,000 ਦਾ ਝੋਨਾ ਗਿਆ, ਲੱਖ ਰੁਪਏ ਦਾ ਇੱਕ ਨੁਕਸਾਨ ਇੱਕ ਕਿੱਲੇ ਦਾ ਕਿਸਾਨ ਦਾ ਹੋਇਆ। ਉਹ ਕੁਝ ਤਾਂ ਸੋਚੋ, ਉਹਨਾਂ ਨੂੰ ਮੁਆਵਜ਼ਾ ਕੀ ਦਿੰਦੇ? ਜਦੋਂ ਪਹਿਲੀ ਗੱਲ ਅੱਧਿਆਂ ਨੂੰ ਮਿਲਦਾ ਨਹੀਂ, ਜੇਕਰ ਮੁਆਵਜ਼ਾ ਮਿਲਦਾ ਕਿਸੇ ਨੂੰ 5,000, ਕਿਸੇ ਨੂੰ 10,000, 15,000। ਦਿੱਲੀ ਤੇ ਜਦੋਂ ਸੀਗਾ ਉਹ ਕੇਜਰੀਵਾਲ, ਉਦੋਂ ਤਾਂ ਕਹਿੰਦਾ ਸੀ ਮੈਂ 25-25 ਹਜ਼ਾਰ ਰੁਪਈਆ ਦੇਤਾ। ਹੁਣ ਪੰਜਾਬ ਦੇ ਵਿੱਚ ਵੀ 25-25 ਹਜ਼ਾਰ ਮੁਆਵਜ਼ਾ ਦੇ ਦੇਣ। ਜਦੋਂ ਪਤਾ ਆ ਕਿ ਉੱਥੇ ਹੜ੍ਹ ਆਉਣੇ ਆ, ਪਤਾ ਆ ਕਿ ਉਹ ਆਰਜੀ ਬੰਨ ਕਿਸਾਨਾਂ ਨੇ ਆਪਣੀਆਂ ਫਸਲਾਂ ਲਈ ਬੰਨੇ ਆ, ਜਦੋਂ ਆਪਾਂ ਵੋਟਾਂ ਲੈਣ ਜਾਂਦੇ ਆ ਉਦੋਂ ਉਹ ਆਰਜੀ ਬੰਨ ਨਹੀਂ, ਉਦੋਂ ਉਹ ਆਰਜੀ ਬੰਨ ਟੱਪ ਕੇ ਅਸੀਂ ਉੱਥੇ ਜਾਂਦੇ ਹਾਂ। ਸਾਰੇ ਲੀਡਰ, ਚਾਹੇ ਕੋਈ ਵੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ, ਸਾਰੇ ਲੀਡਰ ਉੱਥੇ ਜਾਂਦੇ ਆ ਕਿ ਹਾਂ ਵੀ ਸਾਨੂੰ ਵੱਧ ਵੋਟਾਂ ਪੈ ਜਾਣ, ਸਾਨੂੰ ਵੱਧ ਵੋਟਾਂ ਪੈ ਜਾਣ, ਸਾਨੂੰ ਵੱਧ ਵੋਟਾਂ ਪੈ ਜਾਣ। ਅੱਜ ਕੋਈ ਸਾਰ ਲੈਣ ਲਈ ਤਿਆਰ ਨਹੀਂ ਉੱਥੇ, ਉਹ ਲੂੰ ਖੜੇ ਕਰਦਾ ਕਰਦਾ।
ਡੀਸੀ ਨਾਲ ਗੱਲ ਕੀਤੀ ਉੱਥੇ, ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ ਕਿ ਡੀਸੀ ਸਾਹਿਬ, ਇਹ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ? ਹਾਲਾਂਕਿ ਪ੍ਰਸ਼ਾਸਨ ਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਇਹ ਹਾਲਾਤ ਬਣ ਸਕਦੇ ਆ, ਪਰ ਜਿਹੜੇ ਹਾਲਾਤ ਤੁਸੀਂ ਗਰਾਊਂਡ ਜ਼ੀਰੋ ਤੇ ਦੇਖੇ ਆ, ਉਸ ਨੂੰ ਲੈ ਕੇ ਤੁਸੀਂ ਗੱਲਬਾਤ ਕੀਤੀ?
ਬਿਲਕੁਲ, ਮੈਂ ਲੋਕਾਂ ਨਾਲ ਗੱਲ ਕੀਤੀ, ਲੋਕਾਂ ਦਾ ਪੱਖ ਜਾਣਿਆ। ਮੈਂ ਕਿਹਾ ਕਿਤੇ ਐਵੇਂ ਨਾ ਕਹਿ ਦੇਣਾ ਬਾਅਦ ਦੇ ਵਿੱਚ ਜੀ ਇਹ ਚਰਨਜੀਤ ਸਿੰਘ ਢਿੱਲੋਂ ਤਾਂ ਕਰਦਾ ਹੀ ਇਦਾਂ ਵਾ। ਇਹਨਾਂ ਨੇ ਮੈਂ ਲੋਕਾਂ ਦਾ ਪੱਖ ਪਹਿਲਾਂ ਸੁਣਿਆ। ਮੈਂ ਕਿਹਾ ਲੋਕਾਂ ਨੂੰ ਕਿਹਾ, ਮੈਂ ਕਿਹਾ ਹੜ੍ਹ ਆਏ ਆ, ਇਹ ਕੁਦਰਤ ਦੀ ਮਾਰ ਆ, ਪ੍ਰਸ਼ਾਸਨ ਨੇ ਆਪਣੇ ਪ੍ਰਬੰਧ ਕੀਤੇ। ਲੋਕ ਪਤਾ ਕੀ ਕਹਿੰਦੇ ਉੱਥੇ? ਲੋਕ ਕਹਿੰਦੇ ਕਿ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ। ਔਨ ਰਿਕਾਰਡ ਸਾਡੇ ਕੋਲ ਆ, ਔਨ ਰਿਕਾਰਡ ਇਹ ਗੱਲਾਂ ਜੋ ਮੈਂ ਕਰ ਰਿਹਾ ਨਾ, ਇਹ ਔਨ ਰਿਕਾਰਡ ਸਾਡੇ ਕੋਲ ਆ ਗੱਲਾਂ, ਜਦੋਂ ਮਰਜ਼ੀ ਦੇਖ ਲੈਣਾ, ਔਨ ਰਿਕਾਰਡ ਕੈਮਰਾ। ਕਹਿੰਦੇ ਹੜ੍ਹ ਲਿਆਂਦੇ ਗਏ ਆ। ਜੇਕਰ ਹਰੀਕੇ ਹੈਡ ਕਿਸਾਨਾਂ ਨੇ ਧਰਨਾ ਲਾਇਆ ਸੀਗਾ, ਜੇਕਰ ਹਰੀਕੇ ਹੈਡ ਉੱਥੋਂ ਫੱਟੇ ਚੱਕ ਦਿੰਦੇ, ਪਾਕਿਸਤਾਨ ਨੂੰ ਪਾਣੀ ਛੱਡ ਦਿੰਦੇ, ਰਾਜਸਥਾਨ ਨੂੰ ਛੱਡ ਦਿੰਦੇ। ਰਾਜਸਥਾਨ ਨੂੰ ਜਦੋਂ ਪੰਜਾਬ ਦੇ ਵਿੱਚ ਪਾਣੀ ਚਾਹੀਦਾ ਨਹੀਂ ਹੁੰਦਾ, ਉਦੋਂ ਰਾਜਸਥਾਨ ਕਹਿੰਦਾ ਸਾਨੂੰ ਪਾਣੀ ਦੇਵੋ। ਜਦੋਂ ਪੰਜਾਬ ਦੇ ਕਿਸਾਨ ਡੁੱਬਦੇ ਆ, ਉਦੋਂ ਕਹਿੰਦੇ ਕਿ ਰਾਜਸਥਾਨ ਪਾਣੀ ਸਾਨੂੰ ਨਹੀਂ ਚਾਹੀਦਾ, ਹਰਿਆਣਾ ਕਹਿੰਦਾ ਪਾਣੀ ਸਾਨੂੰ ਨਹੀਂ ਚਾਹੀਦਾ, ਪਾਕਿਸਤਾਨ ਕਹਿੰਦਾ ਪਾਣੀ ਸਾਨੂੰ ਨਹੀਂ ਚਾਹੀਦਾ। ਜਦੋਂ ਪਿੱਛੇ ਬੰਨ ਟੁੱਟ ਗਿਆ, ਉਦੋਂ ਹਰੀਕੇ ਹੈਡ ਤੋਂ ਫੱਟੇ ਚੱਕ ਦਿੱਤੇ। ਜੇਕਰ 1,05,000 ਕਿਊਸਿਕ ਪਾਣੀ ਦਰਿਆ ਦੇ ਵਿੱਚ, ਬਿਆਸ ਦੇ ਵਿੱਚ ਚੱਲ ਰਿਹਾ ਅੱਜ, ਤੇ ਜੇਕਰ 1680 ਕਹਿੰਦੇ ਕਿੰਨਾ ਡੈਮ ਦੇ ਵਿੱਚ ਜਿੰਨੀ ਸੀਗੀ ਲਿਮਟ, ਮੈਨੂੰ ਅੰਕੜੇ ਨਹੀਂ ਯਾਦ, ਜਿੰਨੀ ਲਿਮਟ ਸੀਗੀ, ਜੇਕਰ ਉਹ ਅੰਕੜੇ ਆਉਣ ਤੋਂ ਪਹਿਲਾਂ ਪਹਿਲਾਂ 10-10 ਹਜ਼ਾਰ ਏਕੜ, 10,000 ਕਿਊਸਿਕ ਪਾਣੀ ਹਰ ਰੋਜ਼ ਛੱਡੀ ਜਾਂਦੇ ਤੇ ਅੱਗੇ ਗਾਂਹ ਦੀ ਗਾਂਹ ਫੱਟੇ ਹਰੀਕੇ ਹੈਡ ਤੋਂ ਚੱਕੀ ਜਾਂਦੇ, ਤੇ ਇਹ ਕਿਸਾਨਾਂ ਦਾ ਨੁਕਸਾਨ ਨਹੀਂ ਹੋਣਾ ਸੀ।
ਪੱਤਰਕਾਰ ਦਾ ਕੰਮ ਆ ਲੋਕਾਂ ਦੀ ਹਿੱਤ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣੀ, ਸਰਕਾਰਾਂ ਤੱਕ ਪਹੁੰਚਾਉਣੀ। ਅਸੀਂ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅਸੀਂ ਜੇਕਰ ਉਹ ਜ਼ਿੰਮੇਵਾਰੀ ਨਿਭਾਉਂਦੇ ਤਾਂ ਅਸੀਂ ਅੱਖਾਂ ਦੇ ਵਿੱਚ ਰੜਕਦੇ ਹਾਂ, ਪਰ ਸੱਚ ਉਹੀ ਹੁੰਦਾ ਜੋ ਲੋਕਾਂ ਦੀ ਆਵਾਜ਼, ਕਿਸਾਨਾਂ ਦੀ ਆਵਾਜ਼, ਪਿੰਡਾਂ ਦੀ ਆਵਾਜ਼ Chandigarh, ਦਿੱਲੀ ਦੀਆਂ ਸਰਕਾਰਾਂ ਤੱਕ ਪਹੁੰਚਾਵੇ। ਇਹ ਕੰਮ ਸਾਡਾ, ਪਰ ਅਫਸਰ ਡਰਦੇ ਆ, ਮਜਬੂਰੀਆਂ ਹੁੰਦੀਆਂ। ਸਰਕਾਰਾਂ ਜਿਹੜੀਆਂ ਉਹ ਅਫਸਰਾਂ ਨੂੰ ਕਈ ਵਾਰਾਂ ਪੂਰੇ ਫੰਡ ਨਹੀਂ ਦਿੰਦੀਆਂ, ਕਈ ਪੂਰੀਆਂ ਸਹੂਲਤਾਂ ਨਹੀਂ ਦਿੰਦੀਆਂ। ਅਫਸਰ ਨੂੰ ਕਹਿ ਦਿੰਦੇ ਆ ਕਿ ਹਾਂਜੀ ਡੀਸੀ ਸਾਹਿਬ ਆਹ ਕੰਮ ਹੋਣਾ ਚਾਹੀਦਾ, ਪਰ ਡੀਸੀ ਸਾਹਿਬ ਤਾਂ ਕੰਮ ਤਾਂ ਹੀ ਕਰੂਗਾ ਜੇਕਰ ਸਰਕਾਰਾਂ ਉੱਪਰੋਂ ਪੈਸੇ ਦੇਣਗੀਆਂ। ਉਹ ਕਿਸਾਨਾਂ ਨੂੰ ਰਾਹਤ ਸਮੱਗਰੀ ਪਹੁੰਚ ਰਹੀ ਆ, ਸਾਰੇ ਪਿੰਡਾਂ ਦੇ ਵਿੱਚ ਨਹੀਂ ਪਹੁੰਚ ਰਹੀ। ਲੋਕ ਕਹਿ ਰਹੇ ਸਾਰੇ ਪਿੰਡਾਂ ਦੇ ਵਿੱਚ ਨਹੀਂ। ਜਦੋਂ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ, ਅਸੀਂ ਕਿਹਾ ਲੋਕ ਤੁਸੀਂ ਪੱਬਾਂ ਭਾਰ ਹੋਏ ਹੋਏ ਆ, ਪ੍ਰਸ਼ਾਸਨ ਪੱਬਾਂ ਭਾਰ ਹੋਇਆ ਹੋਇਆ। ਉੱਥੇ ਪਟਵਾਰੀ, ਮਾਈਨਿੰਗ ਦੇ ਐਸਡੀਓ, ਜਈ, ਐਸਡੀਐਮ ਸਾਹਿਬ, ਸਾਰੇ ਅਫਸਰ, ਮੰਤਰੀ ਜਾਂ ਇੰਚਾਰਜ, ਐਮਐਲਏ ਸਾਰੇ ਪਹੁੰਚੇ ਹੋਏ ਆ। ਜਦੋਂ ਬੰਨ ਟੁੱਟ ਗਿਆ ਉਦੋਂ ਆਪਾਂ ਨੂੰ ਚੇਤਾ ਆ ਗਿਆ, ਤਾਂ ਪਹਿਲਾਂ ਆਪਾਂ ਕਿੱਥੇ ਗਏ ਸੀ? ਜੇ 10-10 ਹਜ਼ਾਰ ਕਿਊਸਕ ਪਾਣੀ ਅੱਜ ਛੱਡਿਆ ਹੁੰਦਾ ਤੇ ਆ ਕਿਸਾਨ ਤਬਾਹ ਨਹੀਂ ਹੋਣੇ ਸੀ। ਰੋਣਾ ਆਉਂਦਾ ਅਸੀਂ ਜਦੋਂ ਉੱਥੇ ਜਾ ਕੇ ਦੇਖਦੇ ਨਾ, ਸਾਡਾ ਮਨ ਭਰ ਹੁੰਦਾ। ਅਸੀਂ ਵੀ ਇਨਸਾਨ, ਅਸੀਂ ਵੀ ਕਿਸਾਨ। ਉੱਥੇ ਬੱਚੇ ਜਦੋਂ ਵਿਲਕਦੇ ਆ, ਮੱਝਾਂ ਕੱਢ ਕੇ ਲਿਆਉਂਦੇ ਆ, ਤੁਸੀਂ ਕਹਿੰਦੇ ਕਿ ਪ੍ਰਬੰਧ ਕੀਤੇ, ਕਿਹੜੇ ਪ੍ਰਬੰਧ ਕੀਤੇ? ਦੁੱਖ ਹੁੰਦਾ।
ਬਹੁਤ ਬਹੁਤ ਧੰਨਵਾਦ ਭਾਜੀ, ਭਾਵੁਕ ਵੀ ਹੋ ਗਏ। ਹਾਲਾਂਕਿ ਗਰਾਊਂਡ ਜ਼ੀਰੋ ਤੇ ਜਾ ਕੇ ਜਦੋਂ ਆਪਾਂ ਹਾਲਾਤ ਦੇਖਦੇ ਹਾਂ, ਐਜ਼ ਅ ਪੱਤਰਕਾਰ ਜਦੋਂ ਲੋਕਾਂ ਦੀ ਗੱਲ ਸੁਣਦੇ ਆ, ਲੋਕਾਂ ਨੂੰ ਵੀ ਆਸ ਹੁੰਦੀ ਹੈ ਕਿ ਯਾਰ ਇਹ ਪੱਤਰਕਾਰ ਆਇਆ, ਸ਼ਾਇਦ ਸਾਡੀ ਆਵਾਜ਼ Chandigarh ਤੱਕ ਪਹੁੰਚੇ, ਸ਼ਾਇਦ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੇ, ਮੰਤਰੀਆਂ ਦੇ ਕੰਨਾਂ ਤੱਕ ਪਹੁੰਚੇ ਕਿ ਸਾਡੇ ਹਾਲਾਤ ਦੇਖ ਕੇ ਸ਼ਾਇਦ ਉਹਨੂੰ ਥੋੜ੍ਹਾ ਜਿਹਾ ਤਰਸ ਆ ਜਾਵੇ, ਸ਼ਾਇਦ ਸਾਡੇ ਆਉਣ ਵਾਲੇ ਸਮਿਆਂ ਦੇ ਵਿੱਚ ਹਾਲਾਤ ਠੀਕ ਹੋ ਜਾਣ। ਤੇ ਦੇਖ ਸਕਦੇ ਹੋ, ਦੇਖੋ ਅੱਖਾਂ 'ਚ ਪਾਣੀ ਆ ਰਿਹਾ। ਇਹ ਪੱਤਰਕਾਰ ਦੇ ਜਜ਼ਬਾਤ ਨੇ, ਇਹ ਇਹਨਾਂ ਦੇ ਜਜ਼ਬਾਤ ਨੇ ਕਿ ਆਖਰ ਲੋਕਾਂ ਦੇ ਵਿੱਚ ਜਾ ਕੇ ਜਦੋਂ ਦੇਖਦੇ ਆ ਕਿ ਲੋਕਾਂ ਦਾ ਉਜਾੜਾ ਹੋਇਆ, ਪੂਰੀ ਜ਼ਿੰਦਗੀ ਲੰਘ ਜਾਂਦੀ ਹੈ ਬੰਦੇ ਨੂੰ ਹੌਲੀ ਹੌਲੀ ਕਰਕੇ ਆਪਣਾ ਘਰ ਬਣਾਉਣ ਦੇ ਵਿੱਚ, ਸਮਾਨ ਲੈਣ ਦੇ ਵਿੱਚ, ਕਾਫੀ ਚੀਜ਼ਾਂ ਹੁੰਦੀਆਂ ਨੇ, ਪਰ ਜਦੋਂ ਆਪਣੀ ਅੱਖਾਂ ਦੇ ਸਾਹਮਣੇ ਉਸੇ ਸਮਾਨ ਦਾ ਉਜਾੜਾ ਦੇਖਦਾ ਹੈ ਨਾ, ਬੰਦੇ ਦਾ ਮਰਨ ਤਾਂ ਉਦੋਂ ਹੀ ਹੋ ਜਾਂਦਾ। ਸਾਰੀ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ ਧੰਨਵਾਦ।